ਖਡੂਰ ਸਾਹਿਬ ਲੋਕ ਸਭਾ ਸੀਟ ਦੇ ਲਈ congress ਪਾਰਟੀ ਵੱਲੋਂ ਪਿਛਲੀ ਵਾਰ ਮੈਂਬਰ ਪਾਰਲੀਮੈਂਟ ਜਸਵੀਰ ਸਿੰਘ ਡਿੰਪਾ ਚੁਣੇ ਗਏ ਸੀ। ਇਸ ਵਾਰ ਜਸਵੀਰ ਸਿੰਘ ਡਿੰਪਾ ਨੇ ਆਪਣੇ ਜਿਹੜੇ ਕਰੀਬੀ ਸਾਥੀ ਨੇ, ਜਸਵੀਰ ਸਿੰਘ ਡਿੰਪਾ ਦੇ ਛੋਟੇ ਭਰਾ ਹੀ ਕਹੇ ਜਾਂਦੇ ਨੇ, ਉਹਨਾਂ ਨੂੰ ਟਿਕਟ ਦਵਾਈ ਹੈ ਜਸਵੀਰ ਸਿੰਘ ਡਿੰਪਾ ਉਹਨਾਂ ਨੇ। ਕੁਲਬੀਰ ਸਿੰਘ ਜੀਰਾ ਸਾਬਕਾ ਵਿਧਾਇਕ ਨੇ। ਤਾਂ ਸਭ ਤੋਂ ਪਹਿਲਾਂ ਡਿੰਪਾ ਜੀ, ਜੀਰਾ ਸਾਹਿਬ ਦੇ ਕੈਂਡੀਡੇਟ ਨੂੰ ਕਿਵੇਂ ਦੇਖਦੇ ਹੋ ਤੁਸੀਂ, ਕਿਸ ਤਰ੍ਹਾਂ ਦੇ ਨੇ? ਇੱਕ ਤੇ ਉਹ ਗੁਰਸਿੱਖ ਨੇ ਔਰ ਬਾਕੀ ਲੋਕਾਂ 'ਚ ਕੀ ਪ੍ਰਭਾਵ ਹੈ ਜੀ ਉਹਨਾਂ ਦਾ?
ਦੇਖੋ, ਕੁਲਬੀਰ ਸਿੰਘ ਜੀਰਾ ਹੁਣਾਂ ਦਾ ਪਰਿਵਾਰ ਬਹੁਤ ਪੁਰਾਣਾ ਪੰਥਕ ਪਰਿਵਾਰ ਆ। ਇਹਨਾਂ ਦੇ ਦਾਦਾ ਜੀ ਲੰਮਾ ਸਮਾਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਵਜੋਂ ਗੁਰੂ ਘਰ ਦੀ ਸੇਵਾ ਨਿਭਾ ਚੁੱਕੇ ਆ। ਪਿਤਾ ਜਥੇਦਾਰ ਇੰਦਰਜੀਤ ਸਿੰਘ ਜੀ, ਉਹ ਧਰਮ ਯੁੱਧ ਮੋਰਚੇ ਤੇ ਹੋਰ ਮੋਰਚਿਆਂ ਲਈ ਜਾਣੇ ਜਾਂਦੇ ਆ। ਇੱਕ ਬੜਾ ਹੀ ਨੇਕ ਤੇ ਵਧੀਆ ਪਰਿਵਾਰ ਆ ਤੇ ਲੋਕਾਂ 'ਚ ਪ੍ਰਮਾਣਿਤ ਪਰਿਵਾਰ ਆ, ਤੇ ਮੈਂ ਸਮਝਦਾ ਕਿ ਇਹ ਤਕੜੇ ਹੋ ਕੇ ਲੋਕਾਂ ਦਾ ਇਹਨਾਂ ਨੂੰ ਆਸ਼ੀਰਵਾਦ ਪ੍ਰਾਪਤ ਹੈ ਤੇ ਚੰਗੀ ਸ਼ਾਨ ਨਾਲ ਇਹ ਚੋਣ ਜਿੱਤਣਗੇ।
ਡਿੰਪਾ ਜੀ, ਪਝੱਤਰ ਫੀਸਦੀ ਜਿਹੜੀ ਇਹ ਕੌਂਸਟੀਚੁਐਂਸੀ ਆ, ਕਿਉਂਕਿ ਤੁਸੀਂ ਤੇ ਰਗ ਰਗ ਤੋਂ ਵਾਕਫ, ਇਹ ਪੇਂਡੂ ਖੇਤਰ ਦੇ ਵਿੱਚ ਆ, ਤੇ ਕੀ congress ਪਾਰਟੀ ਪਿਛਲੇ ਤਰ੍ਹਾਂ ਨਾਲੋਂ ਸਰਕਮਸਟੈਂਸਸ ਇਸ ਵਾਰ ਕਿਵੇਂ ਦੇ ਨੇ ਕਿ congress ਪਾਰਟੀ ਦੀ ਪੋਜੀਸ਼ਨ ਜਿਹੜੀ ਆ ਉਹ ਠੀਕ ਰਹੇਗੀ?
ਦੇਖੋ, ਇੱਥੋਂ ਦੇ ਜਿਹੜੇ ਆ ਬਹੁਤ ਅੱਛੇ ਸਰਕਮਸਟੈਂਸਸ ਆ। ਇਸ ਵੇਲੇ ਜਿਹੜਾ ਵਾ ਆਪ ਤੋਂ ਲੋਕ ਠੱਗੇ ਮਹਿਸੂਸ ਕਰ ਰਹੇ ਆ, ਆਪ ਬੁਰੀ ਤਰ੍ਹਾਂ ਲਤਾੜੀ ਜਾ ਰਹੀ ਆ।
ਜੀ ਜੀ
bjp ਦਾ ਇਸ ਹਲਕੇ 'ਚ ਕੀ ਇਹ ਪੰਜਾਬ 'ਚ ਹੀ ਉਹਨਾਂ ਨੂੰ ਲੋਕ ਇੱਕ ਨਫ਼ਰਤ ਦੀ ਨਿਗਾਹ ਨਾਲ ਦੇਖਦੇ ਆ।
ਜੀ ਜੀ
ਮੁੱਖ ਮੁਕਾਬਲਾ ਜਿਹੜਾ ਵਾ ਉਹ congress ਦੇ ਨਾਲ, ਮੈਂ ਮੁਕਾਬਲਾ ਵੀ ਨਹੀਂ ਕਹਿ ਸਕਦਾ, ਜੇ ਦੂਜੇ ਨੰਬਰ ਤੇ ਬਹੁਤ ਪਿੱਛੇ ਅਕਾਲੀ ਦਲ ਹੈ, ਇਹ congress ਸ਼ਾਨ ਨਾਲ ਇਹ ਸੀਟ ਜਿੱਤ ਰਹੀ ਹੈ।
ਜੀ। ਡਿੰਪਾ ਜੀ, ਇਸ ਤਰ੍ਹਾਂ ਇੱਕ ਆਜ਼ਾਦ ਉਮੀਦਵਾਰ ਵੀ ਨੇ ਜਿਹੜੇ ਅੰਮ੍ਰਿਤਪਾਲ ਹੋਣਾ ਦਾ ਵੀ ਪਰਿਵਾਰ, ਉਹਨਾਂ ਨੇ ਵੀ ਐਲਾਨ ਕੀਤਾ, ਉਹ ਵੀ ਚੋਣ ਲੜਨਾ ਚਾਹ ਰਹੇ ਨੇ, ਉਹਨਾਂ ਦਾ ਕੋਈ ਫਰਕ ਦੇਖਦੇ ਜੇ ਕਿਸੇ ਦਾ ਵੋਟ ਬੈਂਕ ਨੂੰ ਨੁਕਸਾਨ ਹੋ ਸਕਦਾ ਉਹਨਾਂ ਦੇ?
ਦੇਖੋ, ਮੈਂ ਸਮਝਦਾ ਕਿ ਹਰ ਇੱਕ ਨੂੰ ਹੱਕ ਆ ਜਿਹੜਾ ਵਾ ਚੋਣ ਲੜਨ ਦਾ, ਤੇ ਭਾਈ ਅੰਮ੍ਰਿਤਪਾਲ ਜੀ ਵੀ ਚੋਣ ਲੜ ਰਹੇ ਨੇ।
ਜੀ ਜੀ
ਉਹ ਪਰਮਾਤਮਾ ਉਹਨਾਂ ਨੂੰ ਵੱਡੀ ਉਮਰ ਬਖਸ਼ੇ, ਉਹਨਾਂ ਨੂੰ ਸਿਹਤਯਾਬੀ ਤੰਦਰੁਸਤੀ ਬਖਸ਼ੇ, ਮੈਂ ਤੇ ਇਹੀ ਕਹਾਂਗਾ।
ਜੀ। ਤਾਂ ਸਰ ਡਿੰਪਾ ਜੀ, ਪੰਜਾਬ ਦੇ ਵਿੱਚ ਜਿਹੜਾ ਸਿਨਾਰੀਓ ਆ, ਠੀਕ ਹੈ ਤੁਸੀਂ ਗੱਲ, ਪੰਜਾਬ ਦੇ ਵਿੱਚ congress ਦੀ ਕੀ ਪੋਜੀਸ਼ਨ ਜਿਹੜੀ ਹੈ?
ਦੇਖੋ, ਮੈਂ ਤੁਹਾਨੂੰ ਪੰਜਾਬ ਕੀ ਦੇਸ਼ ਭਰ ਦੀ ਸਿਚੁਏਸ਼ਨ ਦੱਸ ਸਕਦਾ।
ਜੀ, ਇੰਡੀਆ ਗੇਟ। ਜੀ
ਜਿੱਦਾਂ ਮੋਦੀ ਤੇ bjp ਚਾਰ ਸੌ ਪਾਰ ਦੀ ਗੱਲ ਕਰ ਰਹੇ ਸੀ, ਅੱਜ ਉਹਨਾਂ ਦੇ ਮੂੰਹ ਚੋਂ ਨਾਅਰਾ ਉੱਡ ਗਿਆ।
ਜੀ ਬਿਲਕੁਲ।
ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਤੇ ਆਪ ਤੇਰਾਂ ਜ਼ੀਰੋ ਦੀ ਗੱਲ ਕਰ ਰਹੀ, ਅੱਜ ਉਹਨਾਂ ਦੇ ਮੂੰਹ ਚੋਂ ਨਾਅਰਾ ਨਹੀਂ ਸੁਣਨ ਨੂੰ ਮਿਲ ਰਿਹਾ।
ਜੀ
ਦੇਸ਼ ਦੇ ਵਿੱਚ congress ਬਹੁਤ ਅੱਛਾ ਪਰਫਾਰਮ ਕਰ ਰਹੀ ਆ, ਇੰਡੀਆ ਗਠਬੰਧਨ ਦੀ ਸਰਕਾਰ ਬਣੂਗੀ ਤੇ ਪੰਜਾਬ ਦੇ ਵਿੱਚ ਮੈਜੋਰਟੀ ਸੀਟਾਂ ਜਿਹੜੀਆਂ congress ਲੈ ਕੇ।
ਡਿੰਪਾ ਜੀ, ਜਿਹੜੀ ਪਹਿਲੇ ਦੋ ਫੇਸ ਦੀ VOTING ਹੋਈ ਆ, ਉਹਦੇ ਵਿੱਚ ਜਿਵੇਂ ਕਹਿ ਰਿਹਾ ਜੀ ਮੋਦੀ ਜੀ ਦੇ ਭਾਸ਼ਣ ਬਦਲ ਗਏ ਨੇ, ਇਹ ਕਿਉਂਕਿ ਤੁਹਾਡੇ ਕੋਲ ਜਾਣਕਾਰੀ ਪੂਰੇ ਦੇਸ਼ ਦੀ ਵੀ ਹੁੰਦੀ ਆ, ਸਾਊਥ ਦੇ ਵਿੱਚ ਵੀ ਤੁਸੀਂ ਕੰਮ ਕੀਤਾ, ਉਧਰੋਂ ਕੀ ਪੋਜੀਸ਼ਨ ਬਣ ਕੇ ਆ ਰਹੀ?
ਦੇਖੋ, ਸਾਊਥ ਦੇ ਵਿੱਚ ਬਿਲਕੁਲ bjp ਦਾ ਸਫਾਇਆ ਹੋ ਗਿਆ।
ਜੀ।
ਉਹਨਾਂ ਨੂੰ ਦਸ ਜਾਂ ਬਾਰਾਂ ਸੀਟਾਂ ਤੋਂ ਵੱਧ ਸਾਰੇ ਸਾਊਥ ਦੇ ਸਟੇਟਾਂ 'ਚ ਨਹੀਂ ਆ ਰਹੀਆਂ, ਤੇ ਜਿਉਂ-ਜਿਉਂ ਤੁਸੀਂ ਉੱਪਰ ਆ ਜਾਓ ਤਿਉਂ-ਤਿਉਂ ਇਹਨਾਂ ਦੀ ਪਰਫਾਰਮੈਂਸ ਦਿਨ ਬ ਦਿਨ ਮਾੜੀ ਹੁੰਦੀ ਜਾਂਦੀ।
ਜੀ। ਜੀ
ਪਹਿਲਾਂ ਮੋਦੀ ਜੀ ਕਿਸੇ ਗਠਬੰਧਨ ਦੀ ਗੱਲ ਨਹੀਂ ਸੀ ਕਰਦੇ, ਹੁਣ ਆ ਕੇ ਐਨਡੀਏ ਦੀ ਗੱਲ ਕਰਨ ਲੱਗ ਪਏ ਆ।
ਜੀ
ਹੁਣ ਆ ਕੇ ਕਹਿ ਰਹੇ ਐਨਡੀਏ ਦੀ ਸਰਕਾਰ ਬਣੂਗੀ। ਤੁਸੀਂ ਦੇਖਦੇ ਜਾਓ, ਇਹ ਜਿਹੜਾ ਗਠਬੰਧਨ ਆ, ਇਹ ਦੋ ਸੌ ਸੀਟਾਂ ਨਹੀਂ ਟੱਪਣੀਆਂ ਨਾ।
ਜੀ ਠੀਕ ਆ, thank you Dimpa ਜੀ। ਇਹ ਮੈਂਬਰ ਪਾਰਲੀਮੈਂਟ ਜਸਵੀਰ ਸਿੰਘ ਡਿੰਪਾ ਮੌਜੂਦਾ ਮੈਂਬਰ ਪਾਰਲੀਮੈਂਟ ਨੇ। ਇਹਨਾਂ ਨੇ ਆਪਣੇ ਕਰੀਬੀ ਸਾਥੀ ਪਰਿਵਾਰਕ ਮੈਂਬਰ ਜਿਹੜੇ ਨੇ ਕੁਲਬੀਰ ਸਿੰਘ ਜੀਰਾ ਨੂੰ ਟਿਕਟ ਜਿਹੜੀ ਇਸ ਵਾਰ ਦਵਾਈ ਹੈ, ਔਰ ਜਸਵੀਰ ਸਿੰਘ ਡਿੰਪਾ ਜਿਹੜੇ ਨੇ ਇਸ ਵਾਰ ਉਹਨਾਂ ਨੇ ਪੰਜਾਬ ਦੇ ਵਿੱਚ ਸੇਵਾ ਕਰਨ ਦਾ ਜਿਹੜਾ ਹੈ ਗੱਲ ਕੀਤੀ। ਪਾਰਟੀ ਹਾਈ ਕਮਾਂਡ ਨੂੰ ਕਹਿ ਦਿੱਤਾ ਸੀ ਕਿ ਉਹ ਅੰਮ੍ਰਿਤਸਰ ਪੰਜਾਬ ਦੇ ਵਿੱਚ ਰਾਜਨੀਤੀ ਕਰਨ, ਤੇ ਮੰਨਿਆ ਜਾ ਰਿਹਾ ਕਿ ਅੰਮ੍ਰਿਤਸਰ ਜਿਹੜਾ ਅੰਮ੍ਰਿਤਸਰ ਸ਼ਹਿਰ ਦਾ ਈਸਟ ਹਲਕਾ ਹੈ, ਉੱਥੋਂ ਜਸਵੀਰ ਸਿੰਘ ਡਿੰਪਾ ਨੂੰ ਕਾਂਗਰਸ ਅਗਲੀ ਵਾਰੀ ਉੱਥੋਂ ਟਿਕਟ ਦੇ ਸਕਦੀ ਹੈ। ਤਾਂ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਸਾਰੀ ਲੀਡਰਸ਼ਿਪ ਪੁੱਜੀ ਸੀ। ਜਸਵੀਰ ਸਿੰਘ ਡਿੰਪਾ ਜਿਹੜੇ ਨੇ ਕੁਲਬੀਰ ਸਿੰਘ ਜੀਰਾ ਦੇ ਨਾਲ ਇਸ ਵਕਤ ਇੱਥੇ ਪਹੁੰਚੇ ਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।